ਸਿੱਖ ਪੰਥ ਦਾ ਪੰਜਵਾਂ ਤਖਤ ਹੈ ਸ੍ਰੀ ਦਮਦਮਾ ਸਾਹਿਬ। ਅੱਜ ਦੀਵਾਲੀ ਦਾ ਬੰਦੀ ਛੋੜ ਦੋਨੇ ਦਿਵਸ ਹੈ, ਜਿਨ੍ਹਾਂ ਦੇ ਲਈ ਹਰ ਇੱਕ ਗੁਰਸਿੱਖ ਆਪਣੇ ਨਜ਼ਦੀਕ ਜੋ ਵੀ ਧਰਮ ਸਥਾਨ, ਵੱਡਾ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਕਰਨ ਲਈ ਆਉਂਦਾ। ਉਸੇ ਅਹ, ਸ਼ਰਧਾ ਨਾਲ ਹੀ ਮੈਂ ਗੁਰੂ ਦਸਵੇਂ ਪਾਤਸ਼ਾਹ ਦੇ ਇਸ ਤਖਤ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਮਨੀ ਸਿੰਘ ਜੀ, ਜਿਨ੍ਹਾਂ ਨੇ ਇੱਥੇ ਜੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅ, ਜਿਹਨੂੰ ਸਿੱਖ ਪੰਥ ਗੁਰੂ ਮੰਨਦਾ ਹੈ, ਉਹ ਇੱਥੇ ਸਥਾਪਨਾ ਕੀਤੀ ਗਈ, ਅ, ਸਥਾਪਨਾ ਕੀਤੀ ਗਈ ਸੀਗੀ ਔਰ ਗੁਰੂ ਸਾਹਿਬ ਨੇ ਉਸ ਵੇਲੇ ਹਿੱਸੇ ਨੂੰ ਦਰਜਾ ਦਿੱਤਾ। ਉਹ ਇੱਥੇ ਆ ਕੇ ਅੱਜ ਸਾਰੀ ਸੰਗਤ ਨੂੰ, ਪੰਜਾਬੀਆਂ ਨੂੰ, ਅ, ਸਿੱਖ ਪੰਥ ਨੂੰ ਇਸ ਦੀਵਾਲੀ ਤਿਉਹਾਰ ਦਾ, ਬੰਦੀ ਛੋੜ ਤਿਉਹਾਰ ਦਾ ਲੱਖ ਲੱਖ ਵਧਾਈ।
ਸਰ, ਪਟ- ਕਟਾਈ ਚੱਲ ਰਹੀ ਹੈ ਝੋਨੇ ਦੀ, ਪਰਾਲੀ ਦੀ ਵੱਡੀ ਸਮੱਸਿਆ, ਕਿਸ ਤਰ੍ਹਾਂ ਸਰਕਾਰ ਕਿਸ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ?
ਸਿਆਸਤ ਨਾ ਕਰੋ, ਮੈਂ ਮੱਥਾ ਟੇਕ।